ਅੱਜ ਐਮਪੀ ਦੀ ਟਿਕਟ ਦੇ ਮਿਲਣ ਤੇ ਮੌਕੇ ਤੇ ਇਸ ਰੋਜ਼ ਰੋਡ ਸ਼ੋਅ ਦੇ ਵਿੱਚ ਉਹਨਾਂ ਨੇ ਕਾਫੀ ਰਸ਼ ਇਕੱਠਾ ਕੀਤਾ ਹੋਇਆ ਸੀ, ਜਿਹਦੇ ਵਿੱਚ ਤਕਰੀਬਨ ਪੂਰੇ ਸ਼ਹਿਰ ਦੇ ਨੇ ਲੋਕਾਂ ਨੇ ਸਪੋਰਟ ਕੀਤੀ ਅਤੇ ਉਹ ਪੂਰੇ ਸ਼ਹਿਰ ਦੇ ਵਿੱਚ ਅੱਜ ਰੈਲੀ ਕੱਢ ਰਹੇ ਨੇ, ਜਿਹਦੇ ਨਾਲ ਵੱਖ-ਵੱਖ ਜਨਤਾ ਉਹਨਾਂ ਨਾਲ ਜੁੜੀ ਹੋਈ ਹੈ ਅਤੇ ਕਾਫੀ ਜ਼ਿਆਦਾ ਇਸ ਰੋਡ ਸ਼ੋਅ ਦੇ ਵਿੱਚ ਲੋਕ ਨਾਲ ਜੁੜੇ ਹੋਏ ਹਨ।
ਕੁਲਬੀਰ ਸਿੰਘ ਜ਼ੀਰਾ ਆ ਗਿਆ ਵੀ ਆ ਗਿਆ।
ਵੇਖ ਕੇ ਵੇਖ ਕੇ।
ਕੁਲਬੀਰ ਸਿੰਘ ਜ਼ੀਰਾ ਕੁਲਬੀਰ ਸਿੰਘ ਜ਼ੀਰਾ ਕੁਲਬੀਰ ਸਿੰਘ ਜ਼ੀਰਾ।
ਔਰ ਮੈਂ ਗੱਲ ਕਹਿਣੀ ਚਾਹੁੰਦਾ, ਚਾਹੇ ਆਪਾਂ ਲਾਅ ਐਂਡ ਆਰਡਰ ਦੀ ਸਥਿਤੀ ਵੇਖ ਲਈਏ, ਅੱਜ ਮੋਦੀ ਜੀ ਨੇ ਪੰਜਾਹ ਕਿਲੋਮੀਟਰ ਤੱਕ ਬੀਐਸਐਫ ਦਾ ਏਰੀਆ ਕਰਤਾ, ਪਰ ਮੈਨੂੰ ਦੱਸੋ ਚਿੱਟਾ ਕਿੱਥੋਂ ਆਉਂਦਾ? ਇਹ ਚਿੱਟੇ ਦਾ ਜਿਹੜਾ ਵੱਡਾ ਕਾਰੋਬਾਰੀ ਆ, ਪਹਿਲਾਂ ਪੰਜਾਬ 'ਚ ਅਕਾਲੀ ਦਲ ਸੀ, ਹੁਣ ਨਰਿੰਦਰ ਮੋਦੀ ਆ। ਔਰ ਇਸ ਕਰਕੇ ਸਾਨੂੰ ਜਿਹੜਾ ਰਾਹੁਲ ਗਾਂਧੀ ਨੂੰ ਪ੍ਰਧਾਨ ਬਣਾਉਣਾ ਪਊਗਾ, ਤਾਂ ਕਿ ਜਿਹੜੇ ਨੌਜਵਾਨ ਸਾਡੇ ਬੰਦੀ ਸਿੰਘ ਜਿਹੜੇ ਜੇਲ੍ਹਾਂ 'ਚ ਬੰਦ ਨੇ, ਉਹਨਾਂ ਨੂੰ ਰਿਹਾ ਕਰਾਇਆ ਜਾਵੇ। ਔਰ ਉਹਦੇ ਨਾਲ ਨਾਲ ਮੈਂ ਇਹ ਬੇਨਤੀ ਕਰਦਾ ਕਿ ਜਿਹੜਾ ਖਾਲੜੇ ਵਾਲਾ ਜਿਹੜਾ ਬਾਰਡਰ ਆ ਪਾਕਿਸਤਾਨ ਵਾਲਾ, ਉਹ ਖੁਲਾਇਆ ਜਾਵੇ ਤਾਂ ਕਿ ਵਪਾਰ ਚਾਲੂ ਹੋ ਸਕੇ। ਔਰ ਇਹਦੇ ਨਾਲ ਨਾਲ ਜੀਰੇ ਵਾਲਿਆਂ ਨਾਲ ਵਾਅਦਾ ਕਰਦਾ, ਆ ਜਿਹੜੀ ਰੋਡ ਤੇ ਸਵਾਗਤ ਹੋਇਆ, ਇਹ ਰੇਲਵੇ ਰੋਡ ਆ। ਜੇ ਕਿਤੇ ਜੀਰੇ ਵਾਲਿਆਂ ਨੇ ਮਾਣ ਬਖਸ਼ਿਆ, ਜਿਵੇਂ ਕਹਿੰਦੇ ਪੰਜਾਹ ਹਜ਼ਾਰ ਤੇ ਜਿਤਾ ਕੇ ਭੇਜਾਂਗੇ, ਤਾਂ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ, ਇਹ ਰੇਲਵੇ ਰੋਡ ਜਿਹੜੀ ਆ ਤਲਵੰਡੀ ਤੋਂ ਮਖੂ ਨਾਲ ਜਿਹੜੀ ਰੇਲਵੇ ਲਾਈਨ ਲਾਈਨ ਨਾਲ ਜੋੜਾਂਗਾ, ਇਹ ਮੇਰਾ ਵਾਅਦਾ।
ਖਡੂਰ ਸਾਹਿਬ ਹਲਕੇ ਤੋਂ ਤੁਸੀਂ ਕੀ ਸਮਝਦੇ ਹੋ, ਤੁਹਾਡਾ ਮੁੱਖ ਮੁਕਾਬਲਾ ਕਿਸ ਕੈਂਡੀਡੇਟ ਨਾਲ ਹੈ?
ਮੇਰਾ ਮੁਕਾਬਲਾ ਕਿਸੇ ਨਾਲ ਨਹੀਂ। ਆਹ ਵੇਖ ਰਹੇ ਹੋ, ਉਹ ਵੇਖਣ ਕਿੰਦਾ ਮੁਕਾਬਲਾ ਕਿੰਦੇ ਨਾਲ ਆ। ਮੈਂ ਤਾਂ ਇਹ ਗੱਲ ਕਹਿਣਾ, ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਔਰ ਚੌਦਾਂ ਚ ਟਿਕਟ ਮੰਗੀ ਸੀ ਮੇਰੇ ਪਿਤਾ ਜੀ ਨੇ, ਉਦੋਂ ਪਾਰਟੀ ਨੇ ਟਿਕਟ ਨਹੀਂ ਦਿੱਤੀ। ਅੱਜ ਪਿਤਾ ਜੀ ਨਹੀਂ, ਪਰ ਅੱਜ ਉਸ ਪਾਰਟੀ ਨੇ ਪਿਓ ਬਣ ਕੇ ਮੇਰੇ ਸਿਰ ਤੇ ਹੱਥ ਰੱਖਿਆ ਹੈ ਔਰ ਮੈਨੂੰ ਟਿਕਟ ਦੇ ਕੇ ਜਿਹੜਾ ਸ਼੍ਰੀ ਖਡੂਰ ਸਾਹਿਬ ਹਲਕੇ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਂ ਗੱਲ ਕਹਿਣਾ ਕਿ ਇਸ ਕਰਕੇ ਜਦੋਂ ਗੁਰੂ ਦੀ ਕਿਰਪਾ ਹੋਵੇ ਤੇ ਉਦੋਂ ਜਿੱਤ ਵੀ ਗੁਰੂ ਦੀ ਹੁੰਦੀ ਹੈ।